ਕਈ ਘਟਨਾਕ੍ਰਮ ਭਾਵੇਂ ਕਾਨੂੰਨੀ ਲਿਹਾਜ਼ ਦੇ ਘੇਰੇ ਦੇ ਵਿੱਚ ਹੀ ਆਉਂਦੇ ਨੇ, ਪਰੰਤੂ ਉਹਨਾਂ ਉੱਤੇ ਜਿਹੜੀ ਇੱਕ ਚਰਚਾ ਹੈ ਉਹ ਵੱਡ ਆਕਾਰੀ ਜ਼ਰੂਰ ਹੋ ਨਿਬੜਦੀ ਹੈ। ਕਹਿ ਸਕਦੇ ਹਾਂ ਕਿ ਡੇਰਾ ਸਿਰਸਾ ਮੁਖੀ ਰਾਮ ਰਹੀਮ, ਜਿਨ੍ਹਾਂ ਨੂੰ ਹੁਣ ਇੱਕ ਵਾਰ ਫਿਰ ਪੈਰੋਲ ਮਿਲੀ ਹੈ, ਇਸ ਮਾਮਲੇ ਉੱਤੇ ਕਿਸ ਤਰ੍ਹਾਂ ਦੀ ਜਿਹੜੀ ਚਰਚਾ ਛਿੜੀ ਹੋਈ ਹੈ, ਇਹ ਮਾਮਲਾ ਕਿਸ ਤਰ੍ਹਾਂ ਦਾ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ Punjab ਐਂਡ ਹਰਿਆਣਾ ਹਾਈ ਕੋਰਟ ਦੇ ਉੱਘੇ ਵਕੀਲ ਐਡਵੋਕੇਟ ਉਪਜੀਤ ਸਿੰਘ ਬਰਾੜ ਜੀ। ਸੋ ਬਰਾੜ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
Bhinder ਸਾਹਿਬ, ਚੈਨਲ E-Mission Punjabi ਦੇ ਤਮਾਮ ਦੁਨੀਆ ਭਰ ਦੇ ਦਰਸ਼ਕਾਂ ਨੂੰ ਤੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਐਡਵੋਕੇਟ ਸਾਹਿਬ, ਜਿਵੇਂ ਆਪਾਂ ਜ਼ਿਕਰ ਕੀਤਾ ਹੀ ਕਿ ਕਈ ਮਾਮਲੇ ਭਾਵੇਂ ਉਹ ਕਾਨੂੰਨੀ ਪ੍ਰਕਿਰਿਆਵਾਂ ਦੇ ਹੇਠ ਹੀ ਹੁੰਦੇ ਆ, ਕਹਿਣ ਦਾ ਭਾਵ ਕਿ ਕਾਨੂੰਨੀ ਦਾਇਰੇ ਦੇ ਵਿੱਚ, ਪਰੰਤੂ ਉਹਨਾਂ ਦੀ ਜਦੋਂ ਕਵਾਇਦ ਇੱਧਰੋਂ ਉੱਧਰ ਹੁੰਦੀ ਹੈ, ਕਹਿਣ ਦਾ ਭਾਵ ਕਿ ਘਟਨਾਕ੍ਰਮ ਮਾਮਲਾ ਵਿੱਚ ਸ਼ਾਮਲ ਹੁੰਦਾ ਘਟਨਾਕ੍ਰਮ ਦੇ, ਤਾਂ ਉਹ ਵੱਡੀ ਚਰਚਾ ਦਾ ਹਿੱਸਾ ਜ਼ਰੂਰ ਬਣ ਉੱਠਦੇ ਹੈ। ਰਾਮ ਰਹੀਮ ਦੀ ਜਿਹੜੀ ਪੈਰੋਲ ਹੈ ਉਹ ਵੀ ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਆਪਾਂ ਵੇਖ ਸਕਦੇ ਹਾਂ। ਵੱਡੀ ਚਰਚਾ ਹੈ ਜਦੋਂ ਦੀ ਅੱਜ ਸਵੇਰ ਤੋਂ ਹੀ ਖਬਰ ਆਈ ਕਿ ਰਾਮ ਰਹੀਮ ਨੂੰ ਇੱਕ ਵਾਰ ਫੇਰ ਪੈਰੋਲ ਮਿਲੀ। ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਜੀ ਬਰਾੜ ਸਾਹਿਬ?
ਦੇਖੋ ਭਿੰਡਰ ਸਾਹਿਬ, ਰਾਮ ਰਹੀਮ ਦੀ ਜਿਹੜੀ ਪੈਰੋਲ ਆ, ਇਹ ਵਾਕਈ ਸਿੱਖਾਂ ਦੇ ਲਈ ਤੇ ਇਨਸਾਫ ਦੇ ਲਈ ਬਹੁਤ ਦੁਖਦਾਈ ਆ ਤੇ ਇਨਸਾਫ ਦੇ ਨਾਂ ਤੇ ਕੋਝਾ ਮਜ਼ਾਕ ਆ। ਉਹਦਾ ਕਾਰਨ ਬੜਾ ਸਪਸ਼ਟ ਆ, ਕਿਉਂਕਿ ਇਹ ਬਹੁਤ ਹੀ ਹਾਰਡ ਕੋਰ ਕ੍ਰਿਮੀਨਲ ਆ ਤੇ ਇਹ ਦੋ ਕਤਲਾਂ ਦੇ ਵਿੱਚ ਸਜ਼ਾ ਯਾਫਤਾ ਹੈ, ਬਲਾਤਕਾਰ ਦੇ ਵਿੱਚ ਸਜ਼ਾ ਯਾਫਤਾ ਹੈ, ਸਾਧੂਆਂ ਨੂੰ ਨਪੁੰਸਕ ਕਰਨ ਦਾ ਕੇਸ ਇੱਥੇ ਪੈਂਡਿੰਗ ਆ, ਹਾਈ ਕੋਰਟ ਚੱਲ ਰਿਹਾ ਤੇ ਮੌੜ ਮੰਡੀ ਬਲਾਸਟ ਦੇ ਵਿੱਚ ਵੀ ਇਹਦਾ ਨਾਂ ਆਉਂਦਾ।
ਜੀ ਜੀ ਜੀ।
ਬੇਅਦਬੀਆਂ ਦੀਆਂ 2015 ਦੀਆਂ ਬੇਅਦਬੀਆਂ ਜਿੰਨੀਆਂ ਵੀ ਹੋਈਆਂ Punjab ਦੇ ਵਿੱਚ ਜਾਂ ਜਿਨ੍ਹਾਂ ਦੇ ਵਿੱਚ ਗੋਲੀकांਡ ਵੀ ਹੋਏ, ਉਹਨਾਂ ਦੇ ਵਿੱਚ ਵੀ ਇਹ ਸ਼ਾਮਲ ਰਿਹਾ। ਸੋ ਇਹ ਇਸ ਤਰ੍ਹਾਂ ਦਾ ਜਿਹੜਾ ਐਡਾ ਜ਼ਬਰਦਸਤ ਕ੍ਰਿਮੀਨਲ ਆ, ਉਹਨੂੰ ਬਾਹਰ ਛੱਡਣਾ, ਜਿਹਦੀ ਗ੍ਰਿਫਤਾਰੀ ਦੇ ਸਮੇਂ ਜਦੋਂ ਜੱਜ ਸਾਹਿਬ ਜੱਜ ਜਗਦੀਪ ਸਿੰਘ ਨੇ ਫੈਸਲਾ ਦਿੱਤਾ ਸੀਗਾ ਇਹਦੇ ਬਾਰੇ, ਤਾਂ ਉਸ ਸਮੇਂ ਫਾਇਰਿੰਗ ਦੇ ਵਿੱਚ 40 ਨਿਰਦੋਸ਼ ਇਹਦੇ ਸੇਵਕ ਮਾਰੇ ਗਏ ਸੀਗੇ ਤੇ ਐਡਾ ਜ਼ਬਰਦਸਤ ਸੀਗਾ ਇਹ। ਤੇ ਉਸ ਅਜਿਹੇ ਖਤਰਨਾਕ ਅਪਰਾਧੀ ਨੂੰ ਜਿਹਨੂੰ ਕਿ ਹੈਲੀਕਾਪਟਰ ਰਾਹੀਂ ਲਿਜਾਇਆ ਗਿਆ ਸੀਗਾ ਵੀ ਕਿਤੇ ਇਹ ਆਪਣੇ ਆਪ ਨੂੰ ਭਜਾਉਣ 'ਚ ਸਫਲ ਨਾ ਹੋ ਜਾਵੇ, ਤਾਂ ਉਹ ਨੂੰ ਵਾਰ-ਵਾਰ ਪੈਰੋਲ ਦੇਣਾ ਇਹ ਗੱਲ ਦੇ ਵਿੱਚ ਬਿਲਕੁਲ ਕਲੀਅਰ ਕੱਟ ਆ, ਕਿਉਂਕਿ ਸਰਕਾਰੀ ਮਹਿਮਾਨ ਬਣ ਚੁੱਕਿਆ ਹੈ, ਸਰਕਾਰ ਦੇ ਇਸ਼ਾਰਿਆਂ ਤੇ ਉਹਨਾਂ ਦੀ ਵੋਟ ਸਿਆਸਤ ਲਈ ਕੰਮ ਕਰਦਾ ਹੈ। ਤੇ ਵੋਟ ਸਿਆਸਤ ਹੁਣ ਇਸ ਤਰ੍ਹਾਂ ਲੱਗਣ ਲੱਗ ਗਿਆ ਵੀ ਵੋਟ ਸਿਆਸਤ ਜਿਹੜਾ ਕਾਨੂੰਨ ਆ ਇਸ ਸਿਸਟਮ ਤੋਂ ਉੱਪਰ ਹੋ ਚੁੱਕਿਆ ਹੈ। ਜਿਹੜਾ ਵੀ ਇਨਸਾਨ ਵੋਟਾਂ ਪਵਾ ਸਕਦਾ ਹੈ, ਜਿਹਦੇ ਹੱਥ ਦੇ ਵਿੱਚ ਕਾਫੀ ਵੋਟਾਂ ਹੈ ਤੇ ਵੋਟ ਬੈਂਕ ਉਹਦਾ ਉਸ ਰਾਜ ਲਈ, ਉਸ ਸਟੇਟ ਲਈ ਇਲੈਕਸ਼ਨ ਨੂੰ ਪ੍ਰਭਾਵਿਤ ਕਰ ਸਕਦਾ ਹੈ, ਤਾਂ ਉਹਦੀ ਸਰਕਾਰ ਉਹਦੀ ਮਦਦ ਲੈਣਾ ਸ਼ੁਰੂ ਕਰ ਚੁੱਕੀ ਆ। ਤੇ ਇਹ ਉਹਦਾ ਨਤੀਜਾ ਹੈ ਵੀ ਜਦੋਂ ਕੈਦੀਆਂ ਨੂੰ ਪੂਰੀ ਤਰ੍ਹਾਂ ਨੱਕ ਰਗੜਨ ਤੋਂ ਬਾਅਦ, ਆਪਣਾ ਘਸਾਣ ਤੋਂ ਬਾਅਦ ਪੂਰਾ ਸਿਸਟਮ ਕੋਲ ਤਾਂ ਉਹਨਾਂ ਨੂੰ ਪੈਰੋਲ ਨਹੀਂ ਮਿਲਦੀ, ਤੇ ਫਰਲੋ ਆ ਜਿਹੜੀ, ਫਰਲੋ ਜਿਹੜਾ ਕਿ ਉਹਨਾਂ ਦਾ ਅਧਿਕਾਰ ਹੁੰਦਾ ਉਹ ਵੀ ਨਹੀਂ ਮਿਲਦਾ, ਤਾਂ ਇਹਨੂੰ ਵਾਰ-ਵਾਰ ਪੈਰੋਲ, ਇੰਨੀ ਤਾਂ ਛੁੱਟੀ ਆਰਮੀ ਵਾਲਿਆਂ ਨੂੰ ਨਹੀਂ ਮਿਲਦੀ ਹੈਗੀ ਜਿੰਨੀ ਇਹਨੂੰ ਪੈਰੋਲ ਮਿਲ ਜਾਂਦੀ ਆ। ਤੇ ਤਕਰੀਬਨ 1 ਸਾਲ ਦਾ ਸਮਾਂ ਇਹ ਪੈਰੋਲ ਦੇ ਦੌਰਾਨ ਬਾਹਰ ਕੱਢ ਚੁੱਕਿਆ ਹੈ ਆਪਣੀ ਸਜ਼ਾ ਦੇ ਦੌਰਾਨ। ਇਹ ਬਹੁਤ ਵੱਡੀ ਗੱਲ ਆ, ਛੋਟੀ ਗੱਲ ਨਹੀਂ ਹੈਗੀ। ਤੇ ਉਹ ਵੀ ਹਰ ਵਾਰ ਇਹ ਉਸ ਸਮੇਂ ਬਾਹਰ ਆਉਂਦਾ ਜਦੋਂ ਕਿਸੇ ਨਾ ਕਿਸੇ ਸੂਬੇ ਦੇ ਵਿੱਚ ਇਲੈਕਸ਼ਨ ਹੋ ਰਹੀ ਹੁੰਦੀ ਆ, ਜਾਂ ਕਿਤੇ ਹੋਰ ਸਿਸਟਮ ਦੀਆਂ ਇਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ, ਹਰਿਆਣੇ ਦੀਆਂ ਇਲੈਕਸ਼ਨਾਂ ਲਾ ਲਓ, ਯੂਪੀ ਦੀਆਂ ਲਾ ਲਓ, ਲੋਕ ਸਭਾ ਦੀਆਂ ਲਾ ਲਓ, ਤੇ ਹੁਣ ਜਿਹੜੀ ਆ ਜਾਂ Punjab ਦੀਆਂ ਲਾ ਲਓ, ਫਿਰ ਉਸ ਤੋਂ ਬਾਅਦ ਹੁਣ ਦਿੱਲੀ ਵਾਲੀਆਂ ਲਾ ਲਓ, ਤਾਂ ਇਹਦੀ ਮਤਲਬ ਉਸ ਹਿਸਾਬ ਦੇ ਨਾਲ ਸਰਕਾਰ ਇਹਨੂੰ ਪੈਰੋਲ ਤੇ ਛੱਡਦੀ ਆ, ਕਿਉਂਕਿ ਪੈਰੋਲ ਦੇਣ ਦਾ ਅਧਿਕਾਰ ਜਿਹੜਾ ਪ੍ਰਸ਼ਾਸਨ ਕੋਲ ਹੁੰਦਾ ਹੈ, ਪ੍ਰਸ਼ਾਸਨ ਸਿਫਾਰਸ਼ ਕਰਦਾ ਹੈ, ਤੇ ਪ੍ਰਸ਼ਾਸਨ ਕਿਹਦੇ ਅਧੀਨ ਹੁੰਦਾ ਹੈ?
ਜੀ।
ਸਰਕਾਰ ਦੇ ਅਧੀਨ ਹੁੰਦਾ ਹੈ। ਤੇ ਉੱਥੇ ਸਰਕਾਰ ਆਪਣੇ ਜਿਹੜੇ ਹੇਠਾਂ ਕੰਮ ਕਰ ਰਹੀ ਬਿਊਰੋਕ੍ਰੇਸੀ ਆ, ਉਹ ਤੋਂ ਮਨ ਚਾਹੇ ਫੈਸਲੇ ਕਰਾਉਂਦਾ, ਜਿਹਦੋਂ ਮਨ ਨਹੀਂ ਕਰਦਾ ਉਹਦੇ ਬਾਰੇ ਲਿਖਾ ਦਿੰਦੇ ਆ ਵੀ ਇਹਨੂੰ ਪੈਰੋਲ ਦੇਣਾ ਸਮਾਜ ਦੇ ਲਈ ਖਤਰਾ ਹੈ ਤੇ ਸਮਾਜ ਦੇ ਲਈ ਇਹ ਬਹੁਤ ਵੱਡਾ ਧੱਕਾ ਹੈ ਤੇ ਲੋਕਾਂ ਨੂੰ ਜਿਹੜੀ ਚੰਗੀ ਸੇਧ ਨਹੀਂ ਮਿਲੂਗੀ। ਪਰ ਜਿਹਨੂੰ ਦੇਣੀ ਹੁੰਦੀ ਆ ਉਹ ਇੱਕ ਦੇਵਤਾ ਬਣ ਜਾਂਦਾ। ਹੁਣ ਇੱਕ ਬਲਾਤਕਾਰ ਦਾ ਦੋਸ਼ੀ ਜਿਹੜਾ, ਉਹਨੂੰ ਇੱਕ ਰੇਪਿਸਟ ਬੰਦਾ ਤੇ ਇੱਕ ਕਾਤਲ ਬੰਦੇ ਨੂੰ ਪੈਰੋਲ ਦੇਣਾ, ਦੱਸੋ ਸਮਾਜ ਲਈ ਕਿਵੇਂ ਚੰਗੀ ਸਿਹਤ ਸਿਰਜਣਾ ਵਾਲਾ ਹੋ ਸਕਦਾ। ਇਹ ਸਰਕਾਰ ਦੀ ਜਿਹੜੀ ਇੱਕ ਇਹਦੇ ਪ੍ਰਤੀ ਜਿਹੜੀ ਉਹ ਆ ਸਾਫਟ ਕਾਰਨਰ ਆ, ਤੇ ਅਦਾਲਤਾਂ ਦਾ ਵੀ ਮਜ਼ਾਕ ਆ ਜਿਨ੍ਹਾਂ ਨੇ ਇਹਨੂੰ ਅੰਦਰ ਡੱਕਿਆ ਤੇ ਇਹਨਾਂ ਨੇ ਬਾਹਰ ਛੱਡਣਾ। ਮਤਲਬ ਇਹ ਇਸ ਤਰ੍ਹਾਂ ਸ਼ੋਅ ਕਰਦੇ ਆ ਵੀ ਸਾਡੇ ਕੋਲ ਇਸ ਤਰ੍ਹਾਂ ਦਾ ਸਿਸਟਮ ਹੈ ਵੀ ਅਸੀਂ ਅਦਾਲਤਾਂ ਤੋਂ ਵੀ ਪਰਾਂ ਜਾ ਕੇ ਬੰਦਿਆਂ ਨੂੰ ਛੱਡ ਸਕਦੇ ਹਾਂ ਔਰ ਛੱਡ ਵੀ ਦਿੰਦੇ ਹਾਂ। ਤੇ ਤੋਂ ਦੂਜੇ ਪਾਸੇ ਜਿੱਥੇ ਇਹਨਾਂ ਨੇ ਅੰਦਰ ਰੱਖਣੇ ਆ, ਜਿਵੇਂ ਸਿੱਖ ਸੰਘਰਸ਼ ਦੇ ਲਈ, ਸਿੱਖ ਹੱਕਾਂ ਦੇ ਲਈ ਜੂਝਣ ਵਾਲੇ ਜਿਹੜੇ ਸਿੱਖ ਕੈਦੀ ਆ ਉਹ ਅੰਦਰ ਸੀਗੇ ਲੰਬੇ ਸਮੇਂ ਤੋਂ, 28-28 ਸਾਲ ਤੋਂ, 30-30 ਸਾਲ ਤੋਂ ਅੰਦਰ ਹੋ ਰਹੇ ਆ। ਤੇ ਰਾਜੋਆਣੇ ਵਰਗਾ ਜਿਹੜਾ ਕਿ ਫਾਂਸੀ ਦੀ ਸਜ਼ਾ ਹੋਈ ਵੀ ਆ, ਉਮਰ ਕੈਦ ਵੀ ਭੁਗਤ ਚੁੱਕਿਆ, ਉਧਰ ਫਾਂਸੀ ਦੀ ਸਜ਼ਾ, ਜਦੋਂ ਕਿ ਸਾਡਾ ਕਾਨੂੰਨ ਇਹ ਕਹਿੰਦਾ ਹੈ ਵੀ ਇੱਕ ਇਨਸਾਨ ਨੂੰ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਉਹ ਫਾਂਸੀ ਦੀ ਸਜ਼ਾ ਦੀ ਉਡੀਕ ਕਰ ਰਿਹਾ ਤੇ ਉਮਰ ਕੈਦ ਨਾਲੋਂ ਵੱਧ ਸਜ਼ਾ ਭੁਗਤ ਚੁੱਕਿਆ। ਇਸੇ ਤਰ੍ਹਾਂ ਹਵਾਰੇ ਹੋਣੀ, ਬਾਕੀ ਲਾ ਲਓ ਜੱਗੀ ਜੌਹਲ ਵਰਗੇ ਜਿਨ੍ਹਾਂ ਤੋਂ ਬਗੈਰ ਕੇਸ ਚਲਾਏ ਇਹਨਾਂ ਨੇ ਅੰਦਰ ਉਹ ਕਰੇ ਵੇ ਆ ਤੇ ਉਹਨਾਂ ਨੂੰ ਕੋਈ ਬੇਲ ਤੱਕ ਨਹੀਂ ਦਿੰਦੀ। ਤੇ ਜਿੱਥੇ ਬੰਦੀ ਸਿੰਘਾਂ ਨੂੰ ਕਿਤੇ ਜੇ ਉਹਨਾਂ ਦੇ ਪਰਿਵਾਰ ਦਾ ਬੰਦਾ ਪੂਰਾ ਸੀਰੀਅਸ ਵੀ ਹੋ ਜਾਵੇ ਤਾਂ ਵੀ ਸਰਕਾਰਾਂ ਪਰੋਲ ਦੇਣ ਤੋਂ ਗੁਰੇਜ਼ ਕਰਦੀਆਂ। ਜੇ ਕਿਸੇ ਨੂੰ ਸੰਸਕਾਰ ਤੇ ਲਿਆਇਆ ਜਾਂਦਾ ਹੈ, ਉਹਦੇ ਕਿਸੇ ਵਾਰਸ ਦੇ ਭੋਗ ਤੇ ਲਿਆਇਆ ਜਾਂਦਾ ਹੈ, ਤਾਂ ਵੀ ਘੰਟੇ ਲਈ 2 ਘੰਟੇ ਦੇ ਲਈ ਲਿਲਕੜੀਆਂ ਕਢਾ ਕੇ ਸਾਰੀਆਂ ਸੰਸਥਾਵਾਂ ਤੋਂ ਤਾਂ ਸਿੱਖ ਕੈਦੀਆਂ ਨੂੰ ਕਿਤੇ ਕਿਸੇ ਕਿਸੇ ਨੂੰ ਲਿਆਂਦਾ ਗਿਆ। ਤੇ ਹਵਾਰੇ ਜਗਤਾਰ ਸਿੰਘ ਹਵਾਰੇ ਨੂੰ ਤਾਂ ਅੱਜ ਤੱਕ ਤੇ ਭਿਓਰੇ ਨੂੰ ਉਹ ਇੱਕ ਅੱਧੀ ਵਾਰ ਲਿਆਂਦਾ, ਹਵਾਰੇ ਨੂੰ ਤਾਂ ਅੱਜ ਤੱਕ ਇਹਨਾਂ ਨੇ ਨਾ ਪਰੋਲ ਦਿੱਤੀ ਹੈ ਤੇ ਨਾ ਫਰਲੋ ਦਿੱਤੀ ਹੈ, ਜਦੋਂ ਕਿ ਲੰਮੇ ਸਮੇਂ ਤੋਂ ਇਕਾਂਤ ਦੇ ਵਿੱਚੋਂ ਨਜ਼ਰਬੰਦ ਆ।
ਸੋ ਇਹ ਜਿਹੜਾ ਸਿਸਟਮ ਆ, ਇਹ ਤੋਂ ਬਿਲਕੁਲ ਕਲੀਅਰ ਹੋ ਚੁੱਕਿਆ ਹੈ ਵੀ ਸਰਕਾਰਾਂ ਦਾ ਸਿਰਫ ਜਿਹੜਾ ਵੋਟ ਬੈਂਕ ਵੋਟਾਂ ਦਵਾਉਂਦਾ ਤੇ ਜਿਹੜਾ ਉਹਨਾਂ ਦੇ ਅਨੁਸਾਰ ਚੱਲਦਾ ਉਹਨੂੰ ਹੀ ਇਨਸਾਫ ਦਿਵਾਉਂਦੀ ਹੈ, ਉਹਨੂੰ ਹੀ ਕਾਨੂੰਨ ਉਹਨਾਂ ਦੀ ਫੇਵਰ ਕਰਦਾ, ਤੇ ਦੂਜੇ ਜਿਹੜੇ ਆਪਣੇ ਲੋਕ ਹਿੱਤਾਂ ਲਈ, ਲੋਕ ਹੱਕਾਂ ਲਈ, ਆਪਣੀ ਕੌਮੀਅਤ ਦੇ ਲਈ ਅੰਦਰ ਜਾਂਦੇ ਆ, ਉਹਨਾਂ ਦੀ ਕੋਈ ਵੀ ਇਸ ਸਿਸਟਮ ਦੇ ਵਿੱਚ ਕੋਈ ਵੀ ਪਰਵਾਹ ਨਹੀਂ ਕੀਤੀ ਜਾ ਰਹੀ। ਇਹੀ ਇੱਥੇ ਵਰਤਾਰਾ ਹੋ ਰਿਹਾ ਜਦੋਂ ਸਿੱਖ ਕੈਦੀਆਂ ਦਾ ਲਾ ਲਓ ਤੇ ਦੂਜੇ ਪਾਸੇ ਲਾ ਲਓ।
ਐਡਵੋਕੇਟ ਸਾਹਿਬ, ਇੱਥੇ ਕਹਿਣ ਦਾ ਭਾਵ ਕਿ ਜਿਹੜੀ ਹੁਣ ਤੁਸੀਂ ਇਹ ਪਰੋਲ ਹੈ, ਆਪਾਂ ਇਹਨੂੰ ਮੰਨਿਆ ਜਾਂਦਾ ਹੈ ਕਿ ਇਹ ਦਿੱਲੀ ਦੀ ਚੋਣ ਸਿਆਸਤ ਨਾਲ ਜੁੜਿਆ ਇਹ ਘਟਨਾਕ੍ਰਮ ਹੈ।
ਬਿਲਕੁਲ ਇਹਦਾ ਕਲੀਅਰ ਆ। ਤੁਸੀਂ ਇਹਦਾ ਪਿਛਲਾ ਇਤਿਹਾਸ ਦੇਖ ਲਓ, ਜਾਂ ਹਰਿਆਣੇ ਦੀ ਵੋਟਾਂ ਪਾਈਆਂ ਜਦ ਇਹਨੂੰ ਛੱਡਿਆ ਗਿਆ, ਜਾਂ ਯੂਪੀ ਲੋਕ ਸਭਾ ਦੀਆਂ ਆਈਆਂ ਜਦ ਛੱਡਿਆ ਗਿਆ, ਜਾਂ ਯੂਪੀ ਦੀਆਂ ਆਈਆਂ ਜਦ ਛੱਡਿਆ ਗਿਆ, ਤੇ ਜਦ ਇੱਥੇ Punjab ਦੀਆਂ ਆਈਆਂ ਜਦ ਛੱਡਿਆ ਗਿਆ। ਇਹਦੇ 'ਚ ਤਾਂ ਇਹ ਬਿਲਕੁਲ ਕਲੀਅਰ ਹੈ। ਇਹਦਾ ਹੁਣ ਮੇਅਰਾਂ ਦੀ ਵੀ ਕੁਛ ਇਲੈਕਸ਼ਨਾਂ ਉਧਰ ਹਰਿਆਣੇ 'ਚ ਹੈਗੀਆਂ, ਕੁਛ ਪੈਂਡਿੰਗ ਪਈਆਂ, ਤੇ ਦੂਜੇ ਪਾਸੇ ਦਿੱਲੀ ਦੀ ਇਲੈਕਸ਼ਨ ਚੱਲ ਰਹੀ ਆ, ਤੇ ਦੂਜੇ ਪਾਸੇ ਇੱਕ ਮੈਂ ਹੋਰ ਤੁਹਾਨੂੰ ਤੁਹਾਡੀ ਗੱਲ ਪੂਰੀ ਕਰਨ ਤੋਂ ਪਹਿਲਾਂ ਦੱਸ ਦਵਾਂ, 2027 ਦੀ ਵਿਉਂਤਬੰਦੀ ਦੇ ਲਈ, 2027 Punjab ਦੀ ਇਲੈਕਸ਼ਨਾਂ ਦੀ ਵਿਉਂਤਬੰਦੀ ਦੇ ਲਈ ਇਹਨੂੰ ਸਰਸਾ ਭੇਜਿਆ ਗਿਆ।
ਇਹ ਤਾਂ ਬਰਾੜ ਸਾਹਿਬ, ਐਡਵੋਕੇਟ ਸਾਹਿਬ ਜੀ। ਹੂੰ
ਪਹਿਲੀ ਵਾਰ ਸਰਸਾ ਡੇਰੇ ਦੇ ਵਿੱਚ ਇਹਦਾ ਪਹੁੰਚਣਾ ਇਹ ਬਹੁਤ ਹੀ ਖਤਰਨਾਕ ਸੰਕੇਤ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ Punjab ਦੀਆਂ ਜਿਹੜੀਆਂ ਇਲੈਕਸ਼ਨਾਂ ਦੀਆਂ ਵਿਉਂਤਬੰਦੀ ਕਰੂਗਾ ਅਤੇ ਦੂਜੇ ਪਾਸੇ ਸਿੱਖ ਕੌਮ ਨੂੰ ਚਿੜਾਉਣ ਵਾਲੀ ਗੱਲ ਆ, ਮੈਂ ਤੁਹਾਡੇ ਗੁਰੂ ਦੀ ਬੇਅਦਬੀ ਵੀ ਕਰਾਤੀ, ਗੁਰੂ ਗ੍ਰੰਥ ਸਾਹਿਬ ਦੇ ਮੈਂ ਅੰਗ ਵੀ ਖਿਲਾਰਤੇ, ਵੀ ਤੁਸੀਂ ਮੇਰਾ ਕੁਝ ਵੀ ਨਹੀਂ ਕਰ ਸਕੇ, ਤੁਹਾਡੀਆਂ ਸੰਸਥਾਵਾਂ ਦੀਆਂ ਮੈਂ ਲੇਲੜੀਆਂ ਕਢਾਤੀਆਂ ਤੇ ਜਥੇਦਾਰਾਂ ਤੱਕ ਦਾ ਮਜ਼ਾਕ ਉਡਾਤਾ।
ਹੂੰ ਹੂੰ
ਸ਼੍ਰੋਮਣੀ ਕਮੇਟੀ ਦੇ ਮੈਂ ਆਪਣੀ ਉਸ ਦੇ ਲਈ 90 ਲੱਖ ਰੁਪਏ ਦੇ ਜਿਹੜੇ ਇਸ਼ਤਿਹਾਰ ਵੀ ਲਵਾਤੇ, ਆਪਣੀਆਂ ਜਿਹੜੀਆਂ ਫਿਲਮ ਦੀਆਂ ਮੈਸੇਂਜਰ ਆਫ ਗੋਡ ਦੀਆਂ ਜਿਹੜੀ ਮੈਂ ਐਡਸ ਫਲੈਕਸ ਸੀਗੀਆਂ ਉਹਦੀ ਰਾਖੀ ਲਈ ਤੁਹਾਡੀ ਹੀ ਪੁਲਿਸ ਬਿਠਾਤੀ ਤੇ ਤੁਹਾਡੇ ਹੀ ਬੰਦਿਆਂ ਨੂੰ ਆਪਣੇ ਪੈਰਾਂ 'ਚ ਬਿਠਾ ਕੇ ਰੱਖਿਆ। ਤੇ ਇਹ ਤੋਂ ਵੱਡਾ ਮਜ਼ਾਕ ਸਿੱਖ ਕੌਮ ਦੇ ਨਾਲ ਹੋਰ ਕੋਈ ਨਹੀਂ। ਤੇ ਬਿਲਕੁਲ ਜੋ ਵੀ ਹੋ ਰਿਹਾ ਹੈ ਇਹ ਇਨਸਾਫ ਦੇ ਤਕਾਜ਼ ਤੋਂ ਆਮ ਇਨਸਾਫ ਦੇ ਲਈ, ਆਮ ਬੰਦੇ ਲਈ ਬਹੁਤ ਹੀ ਜਿਹੜੀ ਨਮੋਸ਼ੀ ਵਾਲੀ ਗੱਲ ਆ, ਤੇ ਸਾਡੀ ਜੁਡੀਸ਼ਰੀ ਲਈ ਵੀ ਤੇ ਸਾਡੇ ਸਿਸਟਮ ਲਈ ਵੀ।
ਬਰਾੜ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇਹ ਭਾਵੇਂ ਕਿ ਮਾਮਲਾ ਕਈ ਪੱਖੋਂ ਤੋਂ ਵਿਵਾਦਾਂ ਦੇ ਵਿੱਚ ਹੈ, ਪਰ ਕੁੱਲ ਮਿਲਾ ਕੇ ਕਾਨੂੰਨ ਦੇ ਦਾਇਰੇ ਹੇਠ ਹੈ। ਦੂਜੇ ਬੰਨੇ ਇਹ ਸਾਫਟ ਕਾਰਨਰ ਕਿਉਂ? ਤੁਹਾਡੇ ਵੱਲੋਂ ਜਿਹੜਾ ਸਵਾਲ ਵਾਰ-ਵਾਰ ਉਠਾਇਆ ਗਿਆ ਹੈ ਕਿ ਇਹ ਸਾਫਟ ਕਾਰਨਰ ਕਿਉਂ? ਆਖਰ ਜੇ ਆਪਾਂ ਮੰਨਦੇ ਹਾਂ ਕਿ ਡੇਰਾ ਸਿਰਸਾ ਨਾਲ ਜੁੜੀਆਂ ਵੋਟਾਂ ਨੇ, ਮੰਨ ਲਓ ਕਿ ਵੋਟ ਸਿਆਸਤ ਦਾ ਹਿੱਸਾ ਹੈ, ਤਾਂ ਕੀ ਵਾਕਈ ਦਿੱਲੀ ਦੇ ਵਿੱਚ ਇਹ ਸਿਰਸੇ ਨਾਲ ਜੁੜੇ ਪੈਰੋਕਾਰ ਹਨ ਵੱਡੀ ਗਿਣਤੀ ਦੇ ਵਿੱਚ? ਅਜਿਹਾ ਕੌਣ ਮੰਨਦਾ ਹੈ? ਕਿਹੜੀ ਧਿਰ ਨੂੰ ਇਹਦਾ ਫਾਇਦਾ ਹੋਣ ਦੀ ਸੰਭਾਵਨਾ?
ਦੇਖੋ, ਇਹਦਾ ਤਾਂ ਬੜਾ ਸਿੱਧਾ ਤੇ ਸਪਸ਼ਟ ਆ, ਕਿਉਂਕਿ ਇਹਦੇ ਜਿਹੜੇ ਅੰਧ ਭਗਤਾਂ ਜਿਹੜੇ ਚੇਲੇ ਆ, ਜਿਹੜੇ ਅੱਜ ਤੱਕ ਇਹ ਨਹੀਂ ਸਮਝ ਸਕੇ ਵੀ ਇਹਨੇ ਬਲਾਤਕਾਰ ਦੇ ਉਸ 'ਚ, ਕਤਲ ਦੇ ਉਸ 'ਚ, ਉਹ ਤਾਂ ਇਹ ਕਹਿੰਦੇ ਆ ਬਾਬਾ ਕਿਸੇ ਔਖੀ ਮੁਸੀਬਤ ਨੂੰ ਟਾਲਣ ਦੇ ਲਈ ਤਪੱਸਿਆ ਕਰਨ ਦੇ ਲਈ ਗਿਆ ਵਾ ਉੱਥੇ। ਤੁਹਾਡਾ ਜਿਹੜਾ ਉਹਨਾਂ ਦਾ ਜਿਹੜਾ ਦੁੱਖ ਆ, ਦੇਸ਼ ਦਾ ਉਹ ਦੁੱਖ ਆ, ਜਿਹੜਾ ਖਤਰਾ ਆਉਣਾ ਸੀਗਾ, ਉਹ ਆਪਣੇ ਸਰੀਰ ਤੇ ਭੁਗਤ ਰਿਹਾ। ਉਹ ਜਿਹੇ ਅੰਧ ਭਗਤ ਇਹਦੇ ਇੱਕ ਇਸ਼ਾਰੇ ਤੇ ਵੋਟ ਪਾਉਣ ਨੂੰ ਤਿਆਰ ਹੋ ਜਾਂਦੇ ਆ। ਬਿਲਕੁਲ ਸਪਸ਼ਟ ਆ। Punjab ਦੀਆਂ ਇਲੈਕਸ਼ਨਾਂ 'ਚ ਵੀ ਲਾ ਲਓ, ਕੈਪਟਨ ਅਮਰਿੰਦਰ ਸਿੰਘ ਨੇ ਵੀ ਸਪੋਰਟ ਲਈ ਆ, ਪ੍ਰਕਾਸ਼ ਸਿੰਘ ਬਾਦਲ ਨੇ ਵੀ ਲਈ ਆ ਇਹਨਾਂ ਦੀ ਇਲੈਕਸ਼ਨਾਂ 'ਚ, ਤੇ ਉਹਦੇ ਰਿਜ਼ਲਟ ਵੀ ਉਹਨਾਂ ਨੂੰ ਮਿਲੇ ਆ ਜਿਹੜੀ ਜਿਹੜੀ ਥਾਵਾਂ ਤੇ ਸੀਗਾ। ਕਿ ਇਹਦਾ ਦੇ ਦਿੱਲੀ ਦੇ ਵਿੱਚ ਵੀ ਇਹਦਾ ਹੈਗਾ, ਛੱਤੀਸਗੜ੍ਹ ਦੇ ਵਿੱਚ ਵੀ ਆ, ਮੱਧ ਪ੍ਰਦੇਸ਼ 'ਚ ਵੀ ਆ, ਯੂਪੀ 'ਚ ਵੀ ਇਹਦੇ ਪੈਰੋਕਾਰ ਹੈਗੇ ਆ। ਤੇ ਅਜੇ ਤੱਕ ਉਹ ਜਿਹੜੇ ਅੰਧ ਭਗਤ ਹੁਣੇ ਥੋੜੇ ਪਿੱਛੇ ਜੇ ਇੱਕ ਦਿਨ ਸਰਸੇ ਦੇ ਵਿੱਚ ਭਾਰੀ ਇਕੱਠ ਹੋਇਆ, ਇਹਦੇ ਪੈਰੋਕਾਰਾਂ ਦਾ ਕਾਫੀ ਵੱਡਾ ਇਕੱਠ ਸੀਗਾ, ਜਿਹਦੇ 'ਚ ਕਿ ਉਹਨਾਂ ਨੇ ਵਿਆਹ ਵੂਹ ਵੀ ਕਰੇ ਆ। ਤੇ ਉੱਥੇ ਵਿਆਹ ਕਰਾਉਣ ਲਈ ਵੀ ਕਿਤੇ ਡੇਰੇ 'ਚ ਜਾਣਾ ਤਾਂ ਤੁਸੀਂ ਲਾ ਲਓ ਵੀ ਇਨਸਾਨੀ ਕਦਰਾਂ ਕੀਮਤਾਂ ਦਾ ਕਿੰਨਾ ਜਲੂਸ ਨਿਕਲ ਚੁੱਕਿਆ। ਤੇ ਉਸ ਸਮੇਂ ਹੈਰਾਨੀ ਹੁੰਦੀ ਆ ਵੀ ਬਲਾਤਕਾਰ ਦੇ ਤੇ ਦੋਸ਼ ਆ, ਤੇ ਕੁੜੀਆਂ ਜਿਹੜੀਆਂ ਲੇਡੀਜ਼ ਆ ਉਹ ਨੱਚ ਰਹੀਆਂ ਹੁੰਦੀਆਂ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਤੁਸੀਂ ਏਡਾ ਵੱਡਾ ਮਜ਼ਾਕ ਤਾਂ ਹੋਰ ਸਾਡੇ ਇਸ ਜਿਹੜੀ ਦਰਿਆਵੀ ਲਾਈਫ ਆ ਉਹਦੇ ਲਈ ਹੋ ਨਹੀਂ ਸਕਦਾ। ਤੇ ਉਹਨਾਂ ਲੋਕਾਂ ਤੇ ਵੀ ਮੈਨੂੰ ਉਹਨਾਂ ਦੇ ਤਰਸ ਆਉਂਦਾ ਜਿਹੜੇ ਅੰਧ ਭਗਤ ਬਣ ਕੇ ਅਜਿਹੇ ਸਾਧਾਂ ਦੇ ਪਿੱਛੇ ਲੱਗੇ ਫਿਰਦੇ ਆ।
ਖੈਰ, ਅੱਜ ਦੇ ਇਸ ਖਾਸ ਮਸਲੇ ਉੱਤੇ Punjab and Haryana high court ਦੇ ਉੱਘੇ ਵਕੀਲ ਐਡਵੋਕੇਟ ਉਪਜੀਤ ਸਿੰਘ ਬਰਾੜ ਨਾਲ ਜੁੜੇ ਸਨ, ਜਿਨ੍ਹਾਂ ਨੇ ਉਪਜੇ ਇਸ ਮਾਮਲੇ ਦੇ ਘਟਨਾਕ੍ਰਮ ਦੇ ਜਿਹੜੇ ਵਿਚਲੇ ਪੱਖ ਸਨ ਉਹ ਬੜੇ ਬੇਬਾਕੀ ਦੇ ਨਾਲ ਖੋਲ੍ਹਿਆ। ਖੈਰ, ਐਡਵੋਕੇਟ ਉਪਜੀਤ ਸਿੰਘ ਬਰਾੜ ਜੀ, ਤੁਸੀਂ ਚੈਨਲ E-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
E mission Punjabi.